ਰਿਕਸ਼ੇ ਦੇ ਉੱਤੇ ਇੱਕ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ। ਸਾਡੇ ਸਿੰਘ ਨੂੰ, ਸਤਨਾਮ ਸਿੰਘ ਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ। ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ, ਜਿਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਜਦੋਂ ਉਹਨੇ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ 'ਚ ਵਾੜ ਤੇ ਜਿਹੜੇ ਰੂਮ 'ਚ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਵਾਰੀ-ਵਾਰੀ ਰੇਪ ਕੀਤਾ। ਉਹਦੇ ਕਹਿਣ ਮੁਤਾਬਕ ਚਾਰ ਤੋਂ ਪੰਜ ਜਣਿਆਂ ਨੇ ਰੇਪ ਕੀਤਾ। ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹੇ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲ ਹੋਟਲ 'ਚ ਆਪਣੀ ਮਰਜ਼ੀ ਨਾਲ ਆਏ ਸੀ। ਸੁਭਾਵਕ ਆ, ਮੁੰਡੇ ਨਾਲ ਹੋਟਲ 'ਚ ਆਈ ਆ ਤਾਂ ਖੇ ਖਾਣੀ ਆਏ ਹੋਣਗੇ, ਉਹ ਸਮਝ ਆਉਂਦੀ ਆ। ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ, ਉਹਦਾ ਕਹਿਣਾ ਕੁੜੀ ਦਾ ਇਹ ਆ, ਪਰ ਜਿਹੜਾ ਮੁੰਡਾ ਕਹਿੰਦੇ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ। ਬਟ ਉਹਨੇ ਚਾਰ ਬੰਦੇ, ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ 'ਚ ਵਾੜੇ, ਜਿਨ੍ਹਾਂ ਨੇ ਮੇਰੇ ਨਾਲ ਰਾਤ ਸੱਤ ਵਜੇ ਤੋਂ ਬਾਅਦ ਲੈ ਕੇ ਸਵੇਰੇ ਦੋ ਵਜੇ ਤੱਕ ਰੂਪ ਰੇਪ ਕੀਤਾ। ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦੇ ਮੁਤਾਬਕ ਹੋਟਲ ਮੁਲਾਜ਼ਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆਇਆ, ਨਾ ਉਹ ਦੱਸ ਰਹੀ ਹੈ ਕੁਛ, ਉਹ ਪੁਲਿਸ ਨੂੰ ਨੋਟ ਕਰਾਏ ਨੇ। ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ, ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਤੇ ਉੱਥੇ ਪ੍ਰਸ਼ਾਸਨ ਨੂੰ ਅਸੀਂ ਕਰਕੇ ਬਚਨ ਤੇ ਹੋਟਲ 'ਚ ਰੇਡ ਪਵਾ ਕੇ ਮੌਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ ਕਿਹੜੇ ਨੇ। ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ, ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਹੈ ਜਿਹੜੇ ਲੈ ਕੇ ਇੱਥੇ ਆਏ ਸੀ। ਸੋ ਬਾਕੀ ਸਾਰੀ ਜਾਂਚ ਦਾ ਹਿੱਸਾ ਵਾ। ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਅਜੇ ਬਹੁਤ ਡਰੀ ਹੋਈ ਆ, ਬਹੁਤ ਕਨਫਿਊਜ਼ ਆ, ਕਿਉਂਕਿ ਸੁਭਾਵਕ ਆ ਜੇ ਬੱਚੀ ਨਾਲ ਅਠਾਰਾਂ ਸਾਲ ਦੀ ਕਿੰਨੀ ਉਹਦੀ ਏਜ ਹੈ, ਸ਼ਾਇਦ ਅਠਾਰਾਂ ਤੋਂ ਸ਼ਾਇਦ ਘੱਟ ਹੋਵੇ, ਪੱਕਾ ਕਨਫਰਮ ਨਹੀਂ। ਉਹਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ, ਉਹ ਆ ਰਹੇ ਨੇ। ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ, ਦਹਿਸ਼ਤ ਦੇ ਵਿੱਚ ਆ। ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ। ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ, ਸਾਨੂੰ ਫੋਨ ਕੀਤਾ, ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਆ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਦੱਸ ਦਿਓ, ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ। ਤੇ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਆ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ, ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿੱਸਾ ਵਾ, ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ।
ਕੀ ਲੱਗਦਾ ਕਿ ਗੁਰੂ ਨਗਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ?
ਬਾਬਾ ਜੀ ਅਸੀਂ ਤਾਂ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ।
ਪਹਿਲਾਂ ਵੀ ਅਵੇਅਰ ਕੀਤਾ ਗਿਆ?
ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ, ਗੰਦ ਪੈਂਦਾ, ਇਹ ਹੋਟਲ ਸੀਲ ਕਰੋ, ਇਹਨਾਂ ਦੀ ਸਫਾਈ ਕਰੋ। ਫੈਮਿਲੀ ਹੋਟਲ ਹੋਣ ਤਾਂ ਠੀਕ ਆ, ਪਰ ਇੱਥੇ ਤਾਂ ਦੋ ਦੋ ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ। ਤੁਹਾਡੇ ਸਾਹਮਣੇ ਆ ਸਾਰਾ ਕੁਝ, ਮੀਡੀਆ ਦੇ ਆਵਾਜ਼ਾਂ ਮਾਰ ਕੇ ਕਿਹਾ ਜਾਂਦਾ ਵੀ ਆ ਜਾਓ ਹੋਟਲ ਲੈ ਲਓ ਘੰਟੇ ਵਾਸਤੇ। ਜੇ ਕੋਈ ਮਾਂ ਪੁੱਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ।